ਕੰਟਨੈਪ ਕੀਤਾ ਬੱਚਾ ਕੁਝ ਹੀ ਘੰਟਿਆਂ 'ਚ ਪੁਲਿਸ ਨੇ ਲੱਭ ਕੇ ਕੀਤਾ ਮਾਪਿਆਂ ਹਵਾਲੇ। ਜਾਣਕਾਰੀ ਅਨੁਸਾਰ ਡੀਆਈਜੀ ਪਠਾਨਕੋਟ ਤੇ ਐਸਐਸਪੀ ਪਠਾਨਕੋਟ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੱਚਾ ਕਿਸੇ ਵੱਲੋਂ ਕੰਟਨੈਪ ਕਰ ਲਿਆ ਗਿਆ ਸੀ ਤੇ ਕੰਟਨੈਪਰ ਵੱਲੋਂ 2 ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਤੇ ਪੰਜਾਬ ਪੁਲਿਸ ਨੇ ਮਾਨਯੋਗ ਡੀਜੀਪੀ ਦੇ ਯਤਨਸ਼ੀਲ ਸਦਕਾ ਟਰੇਸ ਕਰਕੇ ਕੁਝ ਹੀ ਘੰਟਿਆਂ 'ਚ ਬੱਚਾ ਲੱਭ ਕੇ ਮਾਪਿਆਂ ਦੇ ਹਵਾਲੇ ਕਰ ਦਿੱਤਾ, ਜਿੱਥੇ ਕਿ ਲੋਕਾਂ ਨੇ ਪੰਜਾਬ ਪੁਲਿਸ ਦਾ ਨਾਅਰੇਬਾਜ਼ੀ ਕਰਕੇ ਧੰਨਵਾਦ ਕੀਤਾ ਗਿਆ। ਬਿਊਰੋ, sab da sanjha TV.
DIG ਆਇਆ।
कोई नहीं, आप बैठो।
ਨਹੀਂ, ਨਹੀਂ, ਬੜੀ ਬਰੇਵ ਬੱਚੀ।
ਚਲ।
Very brave.
ਇਹਦੀ ਅਰਦਾਸਾਂ ਲੱਗੀ।
ਸਿੰਦਰ ਸਾਹਿਬ, ਕਿੰਨਾ ਵੱਡਾ ਚੈਲੰਜ ਸੀਗਾ, ਬਹੁਤ ਹੀ ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ।
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ 2:45 ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇੱਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ, ਇਹਨਾਂ ਦੋਨਾਂ ਨੇ ਇਹਦੇ 'ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਆ, ਉੱਥੋਂ ਡਿਸਮਿਸ ਹੋਇਆ ਹੋਇਆ, ਉਹਦੇ ਖਿਲਾਫ ਹੋਰ ਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੀਆਂ ਆ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਆ। ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਕੇ
ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ 'ਚ ਆਇਆ, ਪਿਛਲੇ 3-4 ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹਦੇ ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ ਕੁਝ
ਬੱਚਾ ਸਰ ਕਿੱਥੋਂ ਰਿਕਵਰ ਕੀਤਾ ਗਿਆ?
ਬੱਚਾ ਨੂਰਪੁਰ ਤੋਂ ਜੀ।
ਨੂਰਪੁਰ ਤੋਂ।
ਹਾਂਜੀ।
ਸਰ, ਮੋਡਸ ਆਫ ਆਪਰੈਂਡੀ ਕੀ ਸੀਗੀ ਉਹਨਾਂ ਲੋਕਾਂ ਦੀ?
ਕਾਰ ਤੇ ਆਇਆ ਜੀ, ਕਾਰ ਤੇ ਆ ਕੇ ਉਹਨਾਂ ਨੇ, ਸਵਿਫਟ ਕਾਰ ਸੀਗੀ ਜਿਹਦੇ 'ਚ ਬੱਚੇ ਨੂੰ ਕਿਡਨੈਪ ਕੀਤਾ, ਕਾਰ ਵੀ ਰਿਕਵਰ ਹੋ ਚੁੱਕੀ ਹੈ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਨੋਟ ਮਿਲਿਆ?
ਹਾਂ, ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀਗਾ।
ਸਰ, ਰੈਂਡਮਲੀ ਬੱਚਾ ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੈਕੀ ਦੇ ਹੋਰ
ਨਹੀਂ ਜੀ, ਨਹੀਂ, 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 ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਹੀ ਲੈ ਕੇ ਗਿਆ।
ਠੀਕ ਹੈ, ਉਹ ਜਾਣ ਪਹਿਚਾਣ ਸੀਗੀ ਇਹਨਾਂ ਨਾਲ ਪਹਿਲੇ ਜੀ?
ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ, ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਰਿਕਾਰਡ ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣੇ ਦਾ ਹੈ ਜੀ, ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਹੈ, ਉੱਥੋਂ ਵੀ ਇਹਨੂੰ ਡਿਸਮਿਸ
ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣੇ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਏ ਹਾਂ, ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਫਿਰ ਇਹ
ਓਕੇ। ਦਾ ਮਾਮਲਾ ਹੈ, ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰਗੁਜ਼ਾਰੀ ਬਾਰੇ?
ਸਾਹਮਣੇ ਦੇਖੋ ਸਰ, ਸਾਹਮਣੇ। ਹਾਂਜੀ, ਸਾਹਮਣੇ ਦੇਖੇ।
भाजी, मैं अपने स्टोर पे था, मुझे कॉल आई घर से, मुझे कॉल आई थी घर से कि एकदम से बच्चे को कोई उठा के ले गया और डेफिनेटली बीइंग अ फादर मेरा पैनिक होना बनता था। मैं एकदम से घबराया, मैं भागा गाड़ी लेके और जब मैं घर के पास पहुंचा तो बहुत ज़्यादा रश पड़ गया हुआ था, everybody was panic और उन्होंने रैंसम के लिए डिमांड की थी, एक लेटर फेंक के गए थे 2 करोड़ रुपया और आपने बच्चा, अगर बच्चा चाहिए तो पैसे दे दो, अगर पैसे रखने तो बच्चा नहीं मिलेगा। तो मैंने पैनिक उस सिचुएशन में, क्योंकि बहुत बारी होता है हम लोग पैनिक कर जाते हैं, हम पुलिस के साथ में शेयर नहीं करते, लेकिन मैं उसी समय थाना डिवीजन 2 में गया, वहाँ पे एसएचओ शोहरत मान थे, one of the bravest police officer, और मेरे साथ बड़ा अच्छा प्यारा छोटे भाई जैसे, उन्होंने उसी समय अपनी एकदम से एक्टिविटी दिखाई और डीएसपी मनहास साहब आ गए, उन्होंने देखा, वो मुझे एसएसपी साहब और डीआईजी साहब के पास लेके गए। इन्होंने मुझे पूरा बताया कि पैनिक नहीं करना, कॉन्फिडेंस रखना है, हम आपके बच्चे को वापस लेके आएंगे, हमारी जो स्ट्रेटजीज हैं उसको फॉलो करना है, बिल्कुल कूल रखना है, काम रखना है। बहुत टफ होता है being a parent cool काम रहना, लेकिन मैं यहाँ पे एक चीज बोलना चाहूंगा, हम में से किसी ने भी नहीं, हम सारे मैक्सिमम, मतलब हम लोग जो हम पेरेंट्स हैं ना, तो हम लोगों ने, अगर एक जेन्युइन सी बात बोलूं, हमने भगवान को रियली फेस टू फेस तो नहीं देखा होता, लेकिन भगवान के भेजे हुए जो जरिया होते हैं, जो डीआईजी साहब की तरह, एसएसपी साहब की तरह, जितनी भी पूरी पुलिस टीम है अलग अलग, सबके तो मैं नाम भी नहीं ले सकता, उसके अलावा मेरे शहर के लोग, सब ने इतना कोऑपरेट किया, पता नहीं कहां कहां से मुझे कॉल आ रहे थे, कितने हजारों फोन आ गए और सबकी ब्लेसिंग्स थी। सारे कह रहे थे, "बादल भाई, आपने कभी किसी के साथ गलत नहीं किया, आपके साथ भगवान गलत नहीं होने देंगे, आपका बच्चा आपके पास वापस आ जाएगा।" और मेरे पास में अल्फाज ही नहीं है पुलिस टीम के। वो तो बातों में होती है कि यार पुलिस ऐसा करती है, वैसा करती है। भाजी, पुलिस सुपर कॉप है हमारे पंजाब की। We should be proud of them. और अगर कभी भी, भगवान ना करे, आपको सिचुएशन कभी भी टफ लगे तो पुलिस पे ट्रस्ट करो, उन पे फेथ करो। Thank you so much, love you.
जो कल्प्रिट्स हैं, उनके साथ कोई पहचान वगैरह जो?
मुझे पता नहीं, अभी सर कुछ बात करेंगे, डिस्कस करेंगे तो मैं कह सकता हूँ।
जी।
अभी मेरे पास में कोई इन्फॉर्मेशन नहीं, जैसे बस अभी अभी सर लेके आए बच्चे को। इंपॉर्टेंट चीज, मेरा बेटा बिल्कुल सही सलामत इन्होंने मेरे तक वापस पहुंचा दिया अपनी कमिटमेंट के हिसाब से कि बादल भाई, आप टेंशन मत लो, हम आपके बच्चे को लेके आएंगे और वो बिल्कुल ठीक है। Thank you so much.